ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਮੈਂ ਤਾਂ ਵੈਸੇ ਸ਼ੌਂਕ ਤਾਂ ਮੇਰੇ ਘਰਦਿਆਂ ਨੂੰ ਪਤਾ ਲੱਗਿਆ ਸੀ ਜਦੋਂ ਮੈਂ ਛੋਟੀ ਜਿਹੀ ਸੀ, 2 ਸਾਲ ਦੀ, ਮੈਂ ਯਾਰ ਅਣਮੁੱਲੇ ਸਾਰਾ ਗਾਣਾ ਗਾ ਕੇ ਸੁਣਾ ਦਿੰਦੀ ਸੀ।
ਅੱਛਾ।
ਠੀਕ ਹੈ, ਫਿਰ ਲੇਕਿਨ ਪ੍ਰੋਫੈਸ਼ਨਲ ਜਿਹੜਾ ਮੈਂ ਸਿੱਖਣਾ ਸਟਾਰਟ ਕੀਤਾ, ਉਹ ਮੈਂ 6th class 'ਚ ਆ ਕੇ ਸਿੱਖਣਾ ਸਟਾਰਟ ਕੀਤਾ।
ਤੁਹਾਡੀ ਜਿਹੜੀ ਸਾਨੂੰ ਪਤਾ ਲੱਗਿਆ ਕਾਫੀ ਸਟੇਜ ਸ਼ੋਅ ਵੀ ਤੁਸੀਂ ਕਰਦੇ ਹੋ ਔਰ ਵੀ ਮਤਲਬ ਹੁਣ ਤੁਸੀਂ ਇਹਨੂੰ ਸ਼ੌਂਕ ਨੂੰ ਜੋ ਹੈ ਆਪਣੀ ਕਮਾਈ ਦਾ ਇੱਕ ਸਾਧਨ ਵੀ ਬਣਾ ਲਿਆ।
ਹਾਂਜੀ।
ਕਿਸ ਤਰ੍ਹਾਂ ਬਣਾਇਆ?
ਬਸ ਇਹੀ ਕਿ ਜਦ ਲੱਗਿਆ ਕਿ ਹਾਂ ਕਿ ਅੱਗੇ ਸਕੋਪ ਹੈਗਾ ਇਸ ਲਾਈਨ ਦੇ ਵਿੱਚ, ਹੈ ਨਾ, ਕਿ ਜਦ ਮੇਰੀ ਆਵਾਜ਼ ਵੀ ਅੱਛੀ ਹੈ ਤਾਂ ਮੈਨੂੰ ਟਰਾਈ ਕਰਨਾ ਚਾਹੀਦਾ, ਘਰਦਿਆਂ ਦੀ ਵੀ ਪੂਰੀ ਸਪੋਰਟ ਹੈ ਤੇ ਬਸ ਇਹੀ ਚੀਜ਼ ਨੂੰ ਆਪਣਾ ਮੈਂ ਪ੍ਰੋਫੈਸ਼ਨਲ ਬਣਾ ਲਿਆ।
ਬੂਹੇ ਬਾਰੀਆਂ ਹਾਏ ਬੂਹੇ ਬਾਰੀਆਂ, ਚੰਨ ਚੜ੍ਹਦਾ ਤੇ ਸਾਰੇ।
ਇੱਕ ਰਿਐਲਿਟੀ ਸ਼ੋਅ ਆਇਆ ਸੀਗਾ ਗਾਉਂਦਾ ਪੰਜਾਬ, ਮੈਂ ਉਹਦੇ ਵਿੱਚ ਸੈਮੀ ਫਾਈਨਲਿਸਟ ਸੀਗੀ ਤੇ ਬਸ ਘਰਦਿਆਂ ਦੀ ਸਪੋਰਟ ਹੈ, ਉਹਨਾਂ ਦੇ ਕਾਰਨ ਹੀ ਮੈਂ ਅੱਗੇ ਜਾ ਰਹੀ ਹਾਂ, ਇਹ ਰੀਜ਼ਨ ਹੈ। ਤੇ ਮੇਰੀ ਖੁਦ ਦੀ ਥੋੜ੍ਹੀ ਜਿਹੀ ਡੈਡੀਕੇਸ਼ਨ ਹੈ ਕਿ ਹਾਂ, ਉਹ ਮੈਨੂੰ ਘਰਦਿਆਂ ਤੋਂ ਵੀ ਮਿਲਦੀ ਹੈ ਤੇ ਮੈਂ ਖੁਦ ਵੀ ਦਿਖਾਉਂਦੀ ਹਾਂ। ਮੇਰੇ ਮਨ 'ਚ ਹੈ ਕਿ ਕੁਛ ਬਸ ਸਿੰਗਰ ਬਣਨਾ ਹੈ, ਸੋਚਿਆ ਹੋਇਆ ਬਚਪਨ ਤੋਂ।
ਬਚਪਨ ਤੋਂ।
ਹਾਂਜੀ।
ਕੋਈ ਐਸਾ ਸਿੰਗਰ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ ਕਿ ਮੈਨੂੰ ਉਸ ਵਰਗਾ ਬਣਨਾ ਹੈ?
ਇੱਦਾਂ ਤਾਂ ਕੋਈ ਨਹੀਂ ਹੈ, ਬਸ ਮੈਂ ਚਾਹੁੰਦੀ ਹਾਂ ਕਿ ਸਿੰਗਰ ਸਾਰੇ ਹੀ ਵਧੀਆ ਨੇ, ਸਾਰੇ ਹੀ ਅੱਛੇ ਨੇ, ਬਟ ਮੈਂ ਚਾਹੁੰਦੀ ਹਾਂ ਕਿ ਮੈਂ ਆਪਣੇ ਵਰਗੀ ਬਣਾਂ।
ਅੱਛਾ।
ਹਾਂਜੀ, ਮੇਰਾ ਕਿਸੇ ਦਾ ਨਹੀਂ ਹੈ ਕਿ ਮੈਂ ਇਹਦੇ ਵਰਗਾ ਬਣਨਾ, ਨਹੀਂ, ਮੈਂ ਜਿੱਦਾਂ ਦੀ ਹੈਗੀ ਮੈਂ ਆਪਣੀ ਛਾਪ ਛੱਡਣੀ ਹੈ ਦੁਨੀਆ 'ਤੇ।
ਤੂੰ ਨੀ ਆਣਾ ਮੇਰੇ ਕੋਲ ਜਾਣਾ, ਇਹ ਦਿਲ ਮਰ ਜਾਣਾ, ਇਹ ਮੰਨਦਾ ਨਹੀਂ। ਉਹ ਗਲ ਪਾ ਕੇ ਪਾਗਲ ਤੂੰ ਕੀਤਾ, ਤੇਰੇ ਸਿਵਾ ਕੁਝ ਵੀ ਦਿਖਦਾ ਨਹੀਂ। ਨੀਂਦ ਨਾ ਚੈਨ ਵੈਨ ਉੱਡ ਗਿਆ ਮੇਰਾ, ਮੈਂ ਹੋ ਰਿਹਾ ਤਬਾਹ, ਕੱਖ ਗਿਆ ਵੀ ਨੀ ਤੇਰਾ। ਮੈਂ ਕਿਹਾ ਆ ਜਾ ਨਾ ਆ ਜਾ, ਤੂੰ ਦੇ ਦੇ ਮੈਨੂੰ ਜੀਣ ਦੀ ਵਜ੍ਹਾ। ਉਹ ਸਾਰੇ ਸੁਪਨੇ ਓ ਯਾਦਾਂ ਵੇ ਏਦਾਂ ਸਭ ਛੱਡ ਕੇ ਨਾ ਜਾ।
ਬਹੁਤ ਖੂਬ, ਬਹੁਤ ਖੂਬ। ਤੁਹਾਡਾ ਸੰਗੀਤ ਵੀ ਤੇ ਗੀਤ ਵੀ ਦੋਨੋਂ ਹੀ ਜੋ ਹੈ ਬਾਖੂਬ ਨੇ। ਕਈ ਗਾ ਰਹੇ ਨੇ ਤਾਂ ਉਹ ਗਾ ਹੀ ਰਹੇ ਨੇ ਤੇ ਵਜਾ ਰਹੇ ਨੇ ਤੇ ਵਜਾਉਣ ਵਾਲੇ ਵੱਖਰੇ ਨੇ, ਲੇਕਿਨ ਤੁਸੀਂ ਤੇ ਤੁਹਾਡੇ ਅੰਦਰ ਦੋਨੋਂ ਹੁਨਰ ਨੇ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਜੀ?
ਹਾਂਜੀ। ਮਹਿਸੂਸ ਕੀ ਹੈ, ਬਸ ਕਹਿ ਲਓ ਮੈਂਨੇ ਤਾਂ ਮੈਂ ਲਾਕਡਾਊਨ ਦੇ ਵਿੱਚ ਹੀ ਸਟਾਰਟ ਕੀਤੀ ਹੈ ਗਿਟਾਰ। ਲਾਕਡਾਊਨ ਦੇ ਵਿੱਚ ਸਿੱਖੀ, YouTube ਤੋਂ ਸਿੱਖੀ ਹੈ ਮੈਂ ਗਿਟਾਰ। ਮੈਂ ਕੋਈ ਮਤਲਬ ਗੁਰੂ ਨਹੀਂ ਸੀਗੇ ਮੇਰੇ ਗਿਟਾਰ ਦੇ, ਤਾਂ YouTube ਤੋਂ ਦੇਖ ਦੇਖ ਕੇ ਬਸ ਲੱਗੇ ਰਹਿਣਾ, ਲੱਗੇ ਰਹਿਣਾ, ਸਿੱਖ ਲਈ, ਆ ਜਾਂਦੀ ਹੈ, ਹਰ ਇੱਕ ਚੀਜ਼ ਆ ਜਾਂਦੀ ਹੈ।
ਅੱਛਾ। ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਸੁਰਾਂ ਤੇ ਸੰਗੀਤ ਦੀ ਗੱਲ ਕਰਾਂਗੇ ਤੇ ਆਵਾਜ਼ ਕੌਰ ਦੇ ਨਾਲ ਤੁਹਾਨੂੰ ਮੁਲਾਕਾਤ ਕਰਾਵਾਂਗੇ, ਜਿਨ੍ਹਾਂ ਦੀ ਆਵਾਜ਼ ਤੇ ਸੁਰ ਸੁਣ ਕੇ ਤੁਸੀਂ ਵੀ ਜੋ ਹੈ ਹੈਰਾਨ ਰਹਿ ਜਾਓਗੇ। ਛੋਟੀ ਜਿਹੀ ਉਮਰ ਹੈ ਬੱਚੀ ਦੀ ਤੇ ਇੰਨਾ ਸੋਹਣਾ ਗਾਉਂਦੀ ਹੈ, ਜਿਹੜੇ ਲਗਾਤਾਰ ਜਿਹੜੀਆਂ ਬੁਲੰਦੀਆਂ ਹਾਸਲ ਕਰ ਰਹੀ ਹੈ। ਬੱਚੀ ਦਾ ਨਾਂ ਆਵਾਜ਼ ਕੌਰ ਹੈ ਤੇ ਆਵਾਜ਼ ਉਹਨਾਂ ਦੀ ਸੁਣਵਾਉਂਦੇ ਆ ਪਹਿਲਾਂ। ਆਵਾਜ਼ ਕੌਰ ਜੀ, ਪਹਿਲਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਸਕੂਲ ਵਿੱਚ ਪੜ੍ਹਦੇ ਹੋ ਤੁਸੀਂ?
ਮੈਂ ਰਾਮਗੜ੍ਹੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ।
ਉਮਰ ਕਿੰਨੀ?
ਮੇਰੀ 17 ਸਾਲ।
17 ਸਾਲ ਦੀ ਉਮਰ ਵਿੱਚ ਤੁਸੀਂ ਇੰਨਾ ਸੰਗੀਤ ਦੀ ਬੁਲੰਦੀਆਂ 'ਤੇ ਪਹੁੰਚ ਰਹੇ ਹੋ ਲਗਾਤਾਰ, ਇੰਨਾ ਸੋਹਣਾ ਸੰਗੀਤ ਤੁਸੀਂ ਵਜਾਉਂਦੇ ਵੀ ਹੋ, ਗਾਉਂਦੇ ਵੀ ਹੋ, ਤੇ ਕਿੱਦਾਂ ਦਾ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਲੋਕ ਸੁਣਦੇ ਆ?
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਬਸ ਖੁਸ਼ੀ ਹੁੰਦੀ ਕਿ ਬਸ ਸਪੋਰਟ ਹੈਗੀ ਹੈ ਇੱਕ, ਤਾਂ ਉਹਦੇ ਕਰਕੇ ਮੈਂ ਚਾਹੁੰਦੀ ਹੋਰ ਮੈਂ ਅੱਗੇ ਜਾਵਾਂ।
ਤੇ ਗੱਲ ਕਰੀਏ ਸੰਗੀਤ ਦੀ, ਅਸੀਂ ਦੇਖ ਰਹੇ ਹਾਂ ਗਿਟਾਰ ਹੱਥ ਵਿੱਚ ਲੈ ਕੇ ਬੈਠੇ ਹੋ ਤੁਸੀਂ। ਕਦੋਂ ਦਾ ਸ਼ੌਂਕ ਲੱਗਿਆ ਤੁਹਾਨੂੰ, ਕਦੋਂ ਦਾ ਤੁਸੀਂ ਗਾ ਅਤੇ ਵਜਾ ਰਹੇ ਹੋ?
ਮੈਂ ਤਾਂ ਵੈਸੇ ਸ਼ੌਂਕ ਤਾਂ ਮੇਰੇ ਘਰਦਿਆਂ ਨੂੰ ਪਤਾ ਲੱਗਿਆ ਸੀ ਜਦੋਂ ਮੈਂ ਛੋਟੀ ਜਿਹੀ ਸੀ, 2 ਸਾਲ ਦੀ, ਮੈਂ ਯਾਰ ਅਣਮੁੱਲੇ ਸਾਰਾ ਗਾਣਾ ਗਾ ਕੇ ਸੁਣਾ ਦਿੰਦੀ ਸੀ।
ਅੱਛਾ।
ਠੀਕ ਹੈ, ਫਿਰ ਲੇਕਿਨ ਪ੍ਰੋਫੈਸ਼ਨਲ ਜਿਹੜਾ ਮੈਂ ਸਿੱਖਣਾ ਸਟਾਰਟ ਕੀਤਾ, ਉਹ ਮੈਂ 6th class 'ਚ ਆ ਕੇ ਸਿੱਖਣਾ ਸਟਾਰਟ ਕੀਤਾ ਹੈ।
ਅੱਛਾ।
ਹਾਂਜੀ।
ਤੇ ਤੁਹਾਡੀ ਜਿਹੜੀ ਸਾਨੂੰ ਪਤਾ ਲੱਗਿਆ ਕਾਫੀ ਸਟੇਜ ਸ਼ੋਅ ਵੀ ਤੁਸੀਂ ਕਰਦੇ ਹੋ, ਹੋਰ ਵੀ, ਮਤਲਬ ਹੁਣ ਤੁਸੀਂ ਇਹਨੂੰ ਸ਼ੌਂਕ ਨੂੰ ਜੋ ਹੈ ਆਪਣੀ ਕਮਾਈ ਦਾ ਇੱਕ ਸਾਧਨ ਵੀ ਬਣਾ ਲਿਆ।
ਹਾਂਜੀ।
ਕਿਸ ਤਰ੍ਹਾਂ ਬਣਾਇਆ?
ਬਸ ਇਹੀ ਕਿ ਜਦ ਲੱਗਿਆ ਕਿ ਹਾਂ ਕਿ ਅੱਗੇ ਸਕੋਪ ਹੈਗਾ ਇਸ ਲਾਈਨ ਦੇ ਵਿੱਚ, ਹੈ ਨਾ, ਕਿ ਜਦ ਮੇਰੀ ਆਵਾਜ਼ ਵੀ ਅੱਛੀ ਹੈ ਤਾਂ ਮੈਨੂੰ ਟਰਾਈ ਕਰਨਾ ਚਾਹੀਦਾ, ਘਰਦਿਆਂ ਦੀ ਵੀ ਪੂਰੀ ਸਪੋਰਟ ਹੈ, ਤੇ ਬਸ ਇਹੀ ਚੀਜ਼ ਨੂੰ ਆਪਣਾ ਮੈਂ ਪ੍ਰੋਫੈਸ਼ਨਲ ਬਣਾ ਲਿਆ।
ਬਿਲਕੁਲ, ਅਸੀਂ ਚਾਹਾਂਗੇ ਪਹਿਲਾਂ ਇੱਕ ਜਿਹੜਾ ਗੀਤ ਤੁਹਾਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਹੋਵੇ, ਤੁਸੀਂ ਗਾਉਂਦੇ ਹੋ ਤੇ ਵਜਾ ਵੀ ਰਹੇ ਹੋ ਤੁਸੀਂ, ਅਸੀਂ ਦੇਖ ਰਹੇ ਹਾਂ ਵਜਾਓਗੇ ਵੀ, ਤੇ ਪਹਿਲਾਂ ਅਸੀਂ ਦਰਸ਼ਕਾਂ ਨੂੰ ਕਹਾਂਗੇ ਤੁਸੀਂ ਉਹ ਗੀਤ ਜਿਹੜਾ ਜ਼ਰੂਰ ਸੁਣਾਓ।
ਹਾਂਜੀ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ।
ਮਤਲਬ ਗੱਲ ਕਰੀਏ ਤੁਹਾਡੇ ਸੰਗੀਤ ਤੇ ਗੀਤ ਦੀ, ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਤੁਹਾਡਾ ਤੇ ਕੋਈ ਸੰਗੀਤ ਦੇ ਨਾਲ ਜੁੜੇ ਹੋਏ ਹਨ?
ਹਾਂਜੀ, ਮੇਰੇ ਪਾਪਾ ਤੇ ਮੇਰੇ ਬੂਆ ਜੀ, ਇਹਨਾਂ ਦੋਨਾਂ ਨੇ ਸੰਗੀਤ ਵਿੱਚ ਪੜ੍ਹਾਈ ਕੀਤੀ ਹੋਈ ਹੈ। ਤੇ ਘਰ ਦੇ ਵਿੱਚ ਬਸ ਮੰਮਾ ਪਾਪਾ ਨੇ, ਬ੍ਰਦਰ ਹੈ, ਸਿਸਟਰ ਹੈ ਇੱਕ, ਤੇ ਮੈਂ ਹਾਂ।
ਮਤਲਬ ਪਰਿਵਾਰਿਕ ਮੈਂਬਰ ਜਿਹੜੇ ਸੰਗੀਤ ਦੇ ਨਾਲ ਜੁੜੇ ਨੇ, ਉਹਨਾਂ ਕਰਕੇ ਹੀ ਤੁਹਾਨੂੰ ਸੰਗੀਤ ਵੱਲ ਤੁਹਾਡੀ ਜਿਹੜਾ ਇੱਕ ਸ਼ੌਕ ਲੱਗਿਆ ਤੁਹਾਨੂੰ?
ਹਾਂਜੀ।
ਤੇ ਸ਼ੌਕ ਦੇ ਨਾਲ ਨਾਲ ਤੁਸੀਂ ਕਮਾਈ ਵੀ ਕਰ ਰਹੇ ਹੋ, ਹੈ ਨਾ? ਤੇ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਮੁਕਾਮ ਹਾਸਲ ਕਰ ਲਿਆ ਤੁਸੀਂ ਕਿ ਜਿਹੜੇ ਸਟੇਜ ਸ਼ੋਅ 'ਤੇ ਜਾ ਰਹੇ ਹੋ, ਔਰ ਕਿਹੜੇ ਕਿਹੜੇ ਅਜੇ ਤੱਕ ਤੁਸੀਂ ਮਤਲਬ ਕੋਈ ਕੰਪੀਟੀਸ਼ਨਾਂ ਵਿੱਚ ਹਿੱਸਾ ਲਿੱਤਾ ਹੈ, ਕਿੱਦਾਂ ਕਿੱਦਾਂ?
ਇੱਕ ਰਿਐਲਿਟੀ ਸ਼ੋਅ ਆਇਆ ਸੀਗਾ ਗਾਉਂਦਾ ਪੰਜਾਬ, ਮੈਂ ਉਹਦੇ ਵਿੱਚ ਸੈਮੀ ਫਾਈਨਲਿਸਟ ਸੀਗੀ। ਤੇ ਬਸ ਘਰਦਿਆਂ ਦੀ ਸਪੋਰਟ ਹੈ, ਉਹਨਾਂ ਦੇ ਕਾਰਨ ਹੀ ਮੈਂ ਅੱਗੇ ਜਾ ਰਹੀ ਹਾਂ। ਇਹ ਰੀਜ਼ਨ ਹੈ ਤੇ ਮੇਰੀ ਖੁਦ ਦੀ ਥੋੜ੍ਹੀ ਜਿਹੀ ਡੈਡੀਕੇਸ਼ਨ ਹੈ ਕਿ ਹਾਂ, ਉਹ ਮੈਨੂੰ ਘਰਦਿਆਂ ਤੋਂ ਵੀ ਮਿਲਦੀ ਹੈ ਤੇ ਮੈਂ ਖੁਦ ਵੀ ਦਿਖਾਉਂਦੀ ਹਾਂ। ਮੇਰੇ ਮਨ 'ਚ ਹੈ ਕਿ ਕੁਛ ਬਸ ਸਿੰਗਰ ਬਣਨਾ ਹੈ, ਸੋਚਿਆ ਹੋਇਆ ਬਚਪਨ ਤੋਂ।
ਬਚਪਨ ਤੋਂ।
ਹਾਂਜੀ।
ਕੋਈ ਐਸਾ ਸਿੰਗਰ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ ਕਿ ਮੈਨੂੰ ਉਸ ਵਰਗਾ ਬਣਨਾ ਹੈ?
ਇੱਦਾਂ ਤਾਂ ਕੋਈ ਨਹੀਂ ਹੈ, ਬਸ ਮੈਂ ਚਾਹੁੰਦੀ ਹਾਂ ਕਿ ਸਿੰਗਰ ਸਾਰੇ ਹੀ ਵਧੀਆ ਨੇ, ਸਾਰੇ ਹੀ ਅੱਛੇ ਨੇ, ਬਟ ਮੈਂ ਚਾਹੁੰਦੀ ਹਾਂ ਕਿ ਮੈਂ ਆਪਣੇ ਵਰਗੀ ਬਣਾਂ। ਅੱਛਾ। ਹਾਂਜੀ, ਮੇਰਾ ਕਿਸੇ ਦਾ ਆਹ ਨਹੀਂ ਹੈ ਕਿ ਮੈਂ ਇਹਦੇ ਵਰਗਾ ਬਣਨਾ, ਨਹੀਂ, ਮੈਂ ਜਿੱਦਾਂ ਦੀ ਹੈਗੀ, ਮੈਂ ਆਪਣੀ ਛਾਪ ਛੱਡਣੀ ਹੈ ਦੁਨੀਆ 'ਤੇ।
ਬਿਲਕੁਲ, ਬਹੁਤ ਅੱਛੀ ਗੱਲ ਕਹੀ ਹੈ ਕਿ ਮੈਂ ਆਪਣੀ ਛਾਪ ਛੱਡਣੀ ਹੈ। ਤੇ ਛਾਪ ਵਾਲਾ ਇੱਕ ਗੀਤ ਹੋਰ ਜਿਹੜਾ ਤੁਸੀਂ ਆਪਣੀ ਆਵਾਜ਼ ਦੇ ਵਿੱਚ, ਆਪਣੇ ਸੁਰਾਂ ਦੇ ਵਿੱਚ ਤੇ ਆਪਣੇ ਜਿਹੜੇ ਸੰਗੀਤ ਦੇ ਨਾਲ ਤੁਸੀਂ ਜੁੜੇ ਹੋ, ਤੇ ਉਸ ਨੂੰ ਇੱਕ ਵਾਰ ਹੋਰ ਇੱਕ ਝਲਕ ਜਿਹੜੀ ਹੈ ਜ਼ਰੂਰ ਦਿਖਾਓ।
ਹਾਂਜੀ।
ਤੂੰ ਬੇਵਫਾ, ਮੈਂ ਤਾਂ ਵੀ ਪਿਆਰ ਕਰਦਾ। ਤੂੰ ਤੋੜਦੀ ਏਂ ਵਾਅਦੇ, ਮੈਂ ਤਾਂ ਵੀ ਐਤਬਾਰ ਕਰਦਾ। ਮੈਂ ਕਈ ਵਾਰੀ ਸੋਚਾਂ ਐਤਬਾਰ ਨਾ ਕਰਾਂ, ਮੈਂ ਕਈ ਵਾਰੀ ਸੋਚਾਂ ਐਤਬਾਰ ਨਾ ਕਰਾਂ। ਇਹ ਤਾਂ ਵੀ ਤੇਰੇ ਲਾਰੇ 'ਚ ਖੋਈ ਜਾਂਦਾ ਏ। ਦਿਲ ਵਾਰ ਵਾਰ ਕਹਿੰਦਾ ਤੈਨੂੰ ਪਿਆਰ ਨਾ ਕਰਾਂ। ਇਹ ਕਹਿੰਦੇ ਕਹਿੰਦੇ ਪਿਆਰ ਮੈਨੂੰ ਹੋਈ ਜਾਂਦਾ ਏ, ਹੋਈ ਜਾਂਦਾ ਏ। ਤੂੰ ਨੀ ਆਣਾ, ਮੇਰੇ ਕੋਲ ਜਾਣਾ, ਇਹ ਦਿਲ ਮਰ ਜਾਣਾ, ਇਹ ਮੰਨਦਾ ਨਹੀਂ। ਉਹ ਗਲ ਪਾ ਕੇ ਪਾਗਲ ਤੂੰ ਕੀਤਾ, ਤੇਰੇ ਸਿਵਾ ਕੁਝ ਵੀ ਦਿਖਦਾ ਨਹੀਂ। ਨੀਂਦ ਨਾ ਚੈਨ ਵੈਨ ਉੱਡ ਗਿਆ ਮੇਰਾ, ਮੈਂ ਹੋ ਰਿਹਾ ਤਬਾਹ, ਕੱਖ ਗਿਆ ਵੀ ਨਹੀਂ ਤੇਰਾ। ਮੈਂ ਕਿਹਾ ਆ ਜਾ, ਨਾ ਆ ਜਾ, ਤੂੰ ਦੇ ਦੇ ਮੈਨੂੰ ਜੀਣ ਦੀ ਵਜ੍ਹਾ। ਉਹ ਸਾਰੇ ਸੁਪਨੇ, ਉਹ ਯਾਦਾਂ, ਵੇ ਏਦਾਂ ਸਭ ਛੱਡ ਕੇ ਨਾ ਜਾ।
ਬਹੁਤ ਖੂਬ, ਬਹੁਤ ਖੂਬ। ਤੁਹਾਡਾ ਸੰਗੀਤ ਵੀ ਤੇ ਗੀਤ ਵੀ ਦੋਨੋਂ ਹੀ ਜੋ ਹੈ ਬਾਖੂਬ ਨੇ। ਤੇ ਹੋਰ ਵੀ ਜਿਹੜੇ ਤੁਸੀਂ, ਕਿਉਂਕਿ ਰਿਆਜ਼ ਕਰਦੇ ਹੋ, ਕਿੰਨਾ ਸਮਾਂ ਜਿਹੜਾ ਕੱਢ ਪਾਉਂਦੇ ਹੋ, ਕਿਉਂਕਿ ਪੜ੍ਹਾਈ ਵੀ ਕਰਨੀ ਜ਼ਰੂਰੀ ਹੁੰਦੀ ਹੈ, ਕਿੰਨਾ ਕੁ ਰਿਆਜ਼ ਵਾਸਤੇ ਟਾਈਮ ਕੱਢਦੇ ਹੋ?
ਇੱਕ ਤਾਂ ਮੈਂ ਸਵੇਰੇ ਉੱਠਦੇ ਹੀ ਕਰਦੀ ਹਾਂ ਖਰਜ ਦਾ ਰਿਆਜ਼, 4 ਤੋਂ 5, ਜਾਂ ਸਰਦੀਆਂ 'ਚ ਲੇਟ ਹੋ ਜਾਂਦੀ ਥੋੜ੍ਹਾ, 6 ਤੋਂ 7, ਟਾਈਮ ਸ਼ਿਫਟ ਹੋ ਜਾਂਦਾ। ਦਿਨ 'ਚ 2 ਘੰਟੇ ਤਾਂ ਮੇਰਾ ਹੁੰਦਾ ਹੀ ਹੁੰਦਾ, ਬਟ ਮੈਨੂੰ ਹੈ ਕਿ ਮੈਂ ਹਾਲੇ ਹੋਰ ਵੀ ਜ਼ਿਆਦਾ, ਕਿਉਂਕਿ ਪਲੱਸ 2 ਹੈ, ਬੋਰਡ ਦੇ ਪੜ੍ਹਾਈ ਵੱਲ ਵੀ ਧਿਆਨ ਦੇਣਾ, ਪਾਪਾ ਨੇ ਕਿਹਾ। ਸੋ 2 ਘੰਟੇ ਤਾਂ ਹੈਗਾ ਹੀ ਹੈ ਦਿਨ 'ਚ।
ਜਿਹੜੇ ਤੁਹਾਡੇ ਸਹੇਲੀਆਂ ਨੇ, ਜਿਹੜੇ ਹੋਰ ਵੀ ਸਟੂਡੈਂਟ ਨਾਲ ਦੇ ਨੇ, ਉਹ ਵੀ ਪੜ੍ਹਾਈ ਤੁਹਾਡੇ ਨਾਲ ਕਰਦੇ ਨੇ, ਲੇਕਿਨ ਕਿਸੇ ਨਾ ਕਿਸੇ ਬੱਚੇ ਦੇ ਵਿੱਚ ਹੁਨਰ ਜ਼ਰੂਰ ਹੁੰਦਾ ਹੈ, ਕੋਈ ਨਾ ਕੋਈ ਹੁਨਰ ਹੁੰਦਾ, ਲੇਕਿਨ ਉਹ ਆਪਣੀ ਪਹਿਚਾਣ ਨਹੀਂ ਕਰ ਪਾਉਂਦੇ। ਉਹਨਾਂ ਦੇ ਪਰਿਵਾਰ ਜਿਹੜਾ ਹੈ, ਉਹਨਾਂ ਦੇ ਮਾਂ-ਬਾਪ ਜੋ ਹੈ, ਉਹ ਨਹੀਂ ਪਹਿਚਾਣ ਕਰ ਪਾਉਂਦੇ। ਤੇ ਤੁਹਾਡੇ ਪਰਿਵਾਰ ਨੇ ਪਹਿਚਾਣ ਕੀਤੀ ਤੁਹਾਨੂੰ ਸੰਗੀਤ ਵੱਲ, ਕਿਉਂਕਿ ਸੰਗੀਤ ਨਾਲ ਜੁੜੇ ਸੀ, ਉਹਨਾਂ ਨੇ ਦੇਖਿਆ ਕਿ ਬੱਚੀ ਸੋਹਣਾ ਗਾਉਂਦੀ ਹੈ ਤੇ ਪਰਿਵਾਰ ਨੇ ਸਾਥ ਦਿੱਤਾ। ਤੇ ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਹੋਰ ਤੁਹਾਡੇ ਸਟੂਡੈਂਟ ਤੁਹਾਡੇ ਇਸ ਨਾਲ ਦੇ ਨੇ, ਉਹਨਾਂ ਦੇ ਮਾਂ-ਬਾਪ ਨੂੰ ਕੀ ਕਹਿਣਾ ਚਾਹੋਗੇ ਕਿ ਅਗਰ ਬੱਚੇ ਵਿੱਚ ਹੁਨਰ ਹੈ ਤਾਂ ਉਹਨੂੰ ਪਹਿਚਾਨੋ, ਉਸ ਨੂੰ ਵਧਾਉਣਾ ਚਾਹੀਦਾ?
ਮੈਂ ਤਾਂ ਇਹ ਕਹਿਣਾ ਚਾਹੂੰਗੀ ਕਿ ਬਸ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਨਾ ਖੁੱਲ੍ਹਾ ਛੱਡਣਾ ਚਾਹੀਦਾ ਕਿ ਕੁੜੀਆਂ ਨੇ, ਕੁੜੀਆਂ ਨੂੰ ਰੋਕ ਟੋਕ ਵੀ ਕਾਫੀ ਹੁੰਦੀ ਹੈ, ਬਟ ਮੇਰੇ ਹਿਸਾਬ ਨਾਲ ਕੁੜੀਆਂ ਨੂੰ ਖੁੱਲ੍ਹਾ ਛੱਡਣਾ ਚਾਹੀਦਾ। ਉਹਨਾਂ ਦਾ ਜਿੱਧਰ ਨੂੰ ਮਨ ਹੈ ਨਾ, ਉਹਨਾਂ ਨੂੰ ਬਸ ਉਸ ਤਰਫ ਲੈ ਕੇ ਜਾਓ। ਤੇ ਮੈਂ ਕਹਿੰਦੀ ਜਿੱਥੇ ਬੰਦੇ ਦਾ ਮਨ ਹੁੰਦਾ, ਉਸ ਤਰਫ ਅੱਗੇ ਵੱਧਦਾ ਹੀ ਵੱਧਦਾ। ਚਾਹੇ ਤੁਸੀਂ ਕੁਝ ਵੀ ਕਰੋ, ਉਹ ਚੀਜ਼ ਮਿਲ ਹੀ ਜਾਂਦੀ ਹੈ ਬੰਦੇ ਨੂੰ ਜਦੋਂ ਉਹ ਡੈਡੀਕੇਸ਼ਨ ਨਾਲ ਕਰਦਾ। ਜਦ ਕਿ ਪਤਾ ਹੈ ਬੱਚੇ ਦਾ ਮਨ ਹੈ, ਤਾਂ ਫਿਰ ਤਾਂ ਜ਼ਰੂਰ ਭੇਜਣਾ ਚਾਹੀਦਾ, ਫਿਰ ਰੋਕਣਾ ਨਹੀਂ ਚਾਹੀਦਾ।
ਕੁੜੀਆਂ ਤੇ ਕਿਧਰੇ ਪਿੱਛੇ ਹੈ ਨਹੀਂ। ਅੱਜ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਸਭ ਜਗ੍ਹਾ ਕੁੜੀਆਂ ਦਾ ਰਾਜ ਚੱਲਦਾ ਪਿਆ, ਕਿਧਰੇ ਵੀ ਘੱਟ ਨਹੀਂ। ਉਹਨਾਂ ਨੂੰ ਬਸ ਇੱਕ ਹੌਸਲਾ ਚਾਹੀਦਾ ਹੈ।
ਹੌਸਲਾ, ਉਹ ਕਹਿੰਦੀ ਹੈ ਫੈਮਿਲੀ ਸਪੋਰਟ ਹੀ ਸਭ ਤੋਂ ਵੱਧ ਹੁੰਦੀ ਹੈ, ਕਿਉਂਕਿ ਫੈਮਿਲੀ ਸਪੋਰਟ ਦੇ ਬਿਨਾਂ ਵੀ ਬੱਚਾ ਕੁਝ ਨਹੀਂ ਕਰ ਪਾਉਂਦਾ ਹੈ ਨਾ, ਕਿਤੇ ਨਾ ਕਿਤੇ ਰਹਿ ਜਾਂਦਾ ਹੈ। ਲੇਕਿਨ ਮੈਂ ਕਹਿੰਦੀ ਫੈਮਿਲੀ ਜਿਹਦੇ ਸਪੋਰਟ ਹੋਵੇ ਨਾ, ਉਹਦੇ ਤਾਂ ਵਾਰੇ ਦੇ ਨਿਆਰੇ ਆ ਪੂਰੇ ਪੂਰੇ।
ਅੱਛਾ, ਗੀਤ ਦੀ ਗੱਲ ਕਰੀਏ ਫਿਰ ਤੇ ਕਈ ਵਾਰ ਜਿਹੜੇ ਸਿੰਗਰ ਨੇ ਜ਼ਿਆਦਾਤਰ ਕਈ ਗਾ ਰਹੇ ਨੇ ਤਾਂ ਉਹ ਗਾ ਹੀ ਰਹੇ ਨੇ ਤੇ ਵਜਾ ਰਹੇ ਨੇ ਤੇ ਵਜਾਉਣ ਵਾਲੇ ਵੱਖਰੇ ਨੇ, ਲੇਕਿਨ ਤੁਸੀਂ ਤੇ ਤੁਹਾਡੇ ਅੰਦਰ ਦੋਨੋਂ ਹੁਨਰ ਨੇ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਜੀ?
ਮਹਿਸੂਸ ਕੀ ਹੈ, ਬਸ ਕਹਿ ਲਓ ਮੈਂ ਲਾਕਡਾਊਨ ਦੇ ਵਿੱਚ ਹੀ ਸਟਾਰਟ ਕੀਤੀ ਹੈ ਗਿਟਾਰ। ਲਾਕਡਾਊਨ ਦੇ ਵਿੱਚ ਸਿੱਖੀ, YouTube ਤੋਂ ਸਿੱਖੀ ਹੈ ਮੈਂ ਗਿਟਾਰ। ਮੈਂ ਕੋਈ ਮਤਲਬ ਗੁਰੂ ਨਹੀਂ ਸੀਗੇ ਮੇਰੇ ਗਿਟਾਰ ਦੇ, ਤਾਂ YouTube ਤੋਂ ਦੇਖ ਦੇਖ ਕੇ ਬਸ ਉਹ ਲੱਗੇ ਰਹਿਣਾ, ਲੱਗੇ ਰਹਿਣਾ, ਸਿੱਖ ਲਈ, ਆ ਜਾਂਦੀ ਹੈ, ਹਰ ਇੱਕ ਚੀਜ਼ ਆ ਜਾਂਦੀ ਹੈ।
ਅੱਛਾ, ਤੁਸੀਂ ਜੋ ਹੈ ਹੁਣ ਗਿਟਾਰ ਲੈ ਕੇ ਜਾਂਦੇ ਹੋ, ਜਦੋਂ ਕਿਸੇ ਸ਼ੋਅ ਵਿੱਚ ਵੀ ਜਾਂਦੇ ਹੋ ਤੁਸੀਂ, ਤੁਸੀਂ ਦੱਸ ਰਹੇ ਹੋ ਕਿ ਕਮਾਈ ਦਾ ਇੱਕ ਸਾਧਨ ਵੀ ਤੁਹਾਡਾ ਇਹ ਬਣ ਚੁੱਕਿਆ, ਕਿਸ ਤਰ੍ਹਾਂ ਦੇ ਸ਼ੋਅ ਵਿੱਚ ਜਾਂਦੇ ਹੋ ਤੁਸੀਂ?
ਮੇਰੇ ਹੁੰਦੇ ਕੈਫੇ ਦੇ ਵਿੱਚ ਸ਼ੋਅ ਹੁੰਦੇ ਆ, ਠੀਕ ਹੈ, ਵਿਆਹਾਂ ਸ਼ਾਦੀਆਂ ਦੇ ਵੀ ਕਰ ਲੈਂਦੀ ਹਾਂ, ਪੂਰਾ ਬੈਂਡ ਬਣਿਆ ਹੋਇਆ, ਉਹਨਾਂ ਦੇ ਨਾਲ ਜਾਂਦੀ ਹਾਂ, ਬਰਥਡੇ ਪਾਰਟੀਜ਼ ਵਗੈਰਾ ਸਭ ਜਗ੍ਹਾ ਸ਼ੋਅ ਕਰ ਲੈਂਦੀ ਹਾਂ। ਗਾਣੇ ਹੀ ਗਾਣੇ ਹੁੰਦੇ ਬਸ।
ਜਦੋਂ ਤਾਲੀਆਂ ਵੱਜਦੀਆਂ ਨੇ, ਲੋਕੀ ਖੁਸ਼ ਹੁੰਦੇ ਨੇ, ਕਿੰਨੀ ਕੁ ਅੰਦਰੋਂ ਖੁਸ਼ੀ ਹੁੰਦੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦ ਕੋਈ ਐਪਰੀਸ਼ੀਏਟ ਕਰਦਾ, ਫਿਰ ਮੇਰੇ ਮਨ 'ਚ ਹੋਰ ਆਉਂਦਾ ਕਿ ਮੈਂ ਹੋਰ ਅੱਛਾ ਕਰਕੇ ਦਿਖਾਉਣਾ ਹੈ।
ਬਿਲਕੁਲ। ਅਸੀਂ ਗੱਲਾਂ ਤੇ ਕਰ ਰਹੇ ਹਾਂ, ਲੇਕਿਨ ਸਾਡਾ ਵੀ ਦਿਲ ਕਰ ਰਿਹਾ ਇੱਕ ਵਾਰ ਫਿਰ ਤੋਂ ਜੋ ਹੈ ਕੋਈ ਗੀਤ ਇਹੋ ਜਿਹਾ ਜਿਹੜਾ ਤੁਹਾਡੇ ਲਈ ਬਹੁਤ ਪਿਆਰਾ ਹੋਵੇ, ਬੜਾ ਅਸੀਂ ਵੀ ਆਪਣੇ ਜਿਹੜੇ ਦਰਸ਼ਕ ਨੇ ਸਾਡੇ, ਉਹਨਾਂ ਨੂੰ ਸੁਣਾ ਸਕੀਏ।
प्रीत की लत मोहे ऐसी लागी, हो गई मैं मतवारी। बल बल जाऊं अपने पिया को, कि मैं जाऊं वारी वारी। मोहे सुध बुध ना रही तन मन की, ये तो जाने दुनिया सारी। बेबस और लाचार फिरूं मैं, हारी मैं दिल हारी, हारी मैं दिल हारी। तेरे नाम से जी लूं, तेरे नाम से मर जाऊं, तेरी जान के सदके मैं कुछ ऐसा कर जाऊं, तूने क्या कर डाला, मर गई मैं, मिट गई मैं, होरी हारी हो गई मैं तेरी दीवानी, दीवानी, तेरी दीवानी, दीवानी।
ਬਹੁਤ ਵਧੀਆ, ਆਵਾਜ਼ ਕੌਰ ਜੀ ਨੇ ਬਿਲਕੁਲ ਆਪਣੀ ਆਵਾਜ਼ ਤੇ ਔਰ ਸੁਰਾਂ ਦੇ ਨਾਲ ਜੋ ਮਹਿਫਿਲ ਜਮਾਈ ਹੈ, ਬਹੁਤ ਵਧੀਆ ਲੱਗੀ ਹੈ। ਆਵਾਜ਼ ਕੌਰ ਜੀ, ਇੱਕ ਗੱਲ ਹੋਰ ਤੁਹਾਡੇ ਨਾਲ ਕਹਿਣਾ ਚਾਹਾਂਗਾ। ਤੁਹਾਡੇ ਸਕੂਲ ਵਿੱਚ ਤੁਸੀਂ ਪੜ੍ਹਦੇ ਹੋ, ਅਸੀਂ ਦੇਖਿਆ, ਪਤਾ ਲੱਗਿਆ ਕਿ ਤੁਸੀਂ ਸਕੂਲ ਦੇ ਹਰ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਮਤਲਬ ਹਿੱਸਾ ਲੈਂਦੇ ਹੋ। ਟੀਚਰਾਂ ਦਾ ਕਿੰਨਾ ਕੁ ਸਹਿਯੋਗ ਜਿਹੜਾ ਮਿਲ ਰਿਹਾ ਤੁਹਾਨੂੰ?
ਟੀਚਰ ਦੇਖੋ ਸਾਰੇ ਹੀ, ਮੈਂ ਤਾਂ ਕਹਿੰਦੀ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਸੀਪਲ ਮੈਮ ਨੂੰ thank you ਕਰਨਾ ਚਾਹੂੰਗੀ। ਉਹਨਾਂ ਨੇ ਬੱਚਿਆਂ ਨੂੰ ਇੰਨਾ ਵੱਡਾ ਮੌਕਾ ਦਿੰਦੇ ਨੇ ਕਿ ਹੈ ਨਾ ਕਿ ਮਤਲਬ ਸਕੂਲ ਵਾਲੇ ਬੱਚਿਆਂ ਨੂੰ ਅੱਗੇ ਲੈ ਕੇ ਜਾਂਦੇ ਨੇ। ਫਿਰ ਅੱਗੇ ਆ ਕੇ ਸਾਡੇ ਮਿਊਜ਼ਿਕ ਵਾਲੇ ਮੈਮ ਤੋਂ ਸਾਨੂੰ ਸਿਖਾਉਂਦੇ ਨੇ, ਇੰਨਾ ਅੱਛਾ ਸਿਖਾਉਂਦੇ ਨੇ, ਠੀਕ ਹੈ। ਹਰ ਇੱਕ ਮੈਮ ਦੀ ਮਤਲਬ ਇੰਨੀ ਸਪੋਰਟ ਹੈ ਨਾ, ਮਤਲਬ ਕੋਈ ਕੰਪੀਟੀਸ਼ਨ 'ਚ ਜਾਓ, ਜਿੱਤ ਕੇ ਆਓ ਤਾਂ ਸਾਰੇ ਮੈਮ ਇੰਨੇ ਖੁਸ਼ ਹੁੰਦੇ ਨੇ। ਤਾਂ ਮਤਲਬ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਸਕੂਲ ਇਹੋ ਜਿਹਾ ਹੈ ਕਿ ਮਤਲਬ ਅੱਗੇ ਵਧਣ ਨੂੰ ਬਹੁਤ ਜ਼ਿਆਦਾ ਮੌਕੇ ਮਿਲਦੇ ਇੱਥੇ।
ਬਿਲਕੁਲ, ਇਹ ਸਨ ਸਾਡੇ ਨਾਲ ਆਵਾਜ਼ ਕੌਰ ਜੀ, ਜਿਨ੍ਹਾਂ ਦਾ ਸੰਗੀਤ ਔਰ ਸੁਰ ਦੋਨੋਂ ਤੁਹਾਨੂੰ ਸੁਣਾਏ ਇਹਨਾਂ ਦੇ। ਤੇ ਜੇਕਰ ਇਹਨਾਂ ਦੀ ਆਵਾਜ਼ ਤੁਸੀਂ ਆਪਣੇ ਕਿਸੇ ਪ੍ਰੋਗਰਾਮ ਵਿੱਚ ਸੁਣਨਾ ਚਾਹੁੰਦੇ ਹੋ, ਇਹਨਾਂ ਨੂੰ ਜ਼ਰੂਰ ਜੋ ਹੈ ਆਫਰ ਕਰੋ, ਕਿਉਂਕਿ ਇਹ ਇੰਨਾ ਸੋਹਣਾ ਗਾਉਂਦੇ ਨੇ, ਵਜਾਉਂਦੇ ਵੀ ਇੰਨਾ ਸੋਹਣਾ ਨੇ ਕਿ ਇਸ ਬੱਚੀ ਦਾ ਹੌਸਲਾ ਜ਼ਰੂਰ ਵਧਾਓ ਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਮੌਕੇ ਦਿਓ ਔਰ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਮੈਂਟ ਕਰੋ ਇਸ ਬੱਚੀ ਦੇ ਹੌਸਲੇ ਲਈ, ਤਾਂ ਕਿ ਇਹ ਬੱਚੀ ਹੋਰ ਜ਼ਿਆਦਾ ਹੌਸਲੇ ਨਾਲ ਅੱਗੇ ਵਧ ਸਕੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਈ, Surkhab TV, Ludhiana.